ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਹੋਰ ਸੁਣਾਓ ਤੁਹਾਡਾ ਕੀ ਹਾਲ ਚਾਲ? ਅੱਜ ਮੈਂ ਲੱਗੀ ਹਾਂ ਫਰਿੱਜ ਸਾਫ਼ ਕਰਨ। ਫਰਿੱਜ ਬਹੁਤ ਹੋਈ ਹੈ ਗੰਦੀ, ਆ ਦੇਖੋ। ਤੇ ਸੌਖੇ ਜਿਹੇ ਤਰੀਕੇ ਨਾਲ ਆਪਾਂ ਕਰਾਂਗੇ ਸਾਫ਼। ਆਹ ਵੇਖੋ ਉੱਪਰ ਵੀ ਹਨਾ, ਇਹਨੂੰ ਅੱਜ ਕਰਨੀ ਸਾਫ਼ ਚੰਗੀ ਤਰ੍ਹਾਂ। ਆ ਸਾਰੀਆਂ ਵਿੱਚੋਂ ਕੱਢ ਲਾ, ਟੇਢੀ ਕਰਕੇ ਕੱਢ ਲਾ। ਆ ਸਾਰੀਆਂ ਕੱਢ ਲੈਣੀਆਂ ਤੇ ਇਹ ਵੀ ਉੱਪਰੋਂ ਲਾਹ ਲੈਣੇ ਸਾਰੇ ਆਪਾਂ। ਇਹਨੂੰ ਟੇਢੀ ਕਰ ਇਸ ਤਰ੍ਹਾਂ। ਇਹਨੂੰ ਵੀ ਬਾਹਰ ਕੱਢ ਲੈਣਾ। ਸਾਰੀਆਂ ਨੂੰ ਬਾਹਰ ਕੱਢ ਕੇ ਤੇ ਫਿਰ ਚੰਗੀ ਤਰ੍ਹਾਂ ਸਾਫ਼ ਕਰਦੇ ਆ ਇਹਨੂੰ। ਪਲੇਟਾਂ ਪਲੂਟਾਂ ਸਾਰੀਆਂ ਕੱਢ ਲਈਆਂ ਬਾਹਰ। ਕੱਢ ਲੈ, ਬਰਫ਼ ਵਾਲਾ ਡੂੰਗਾ ਵੀ ਕੱਢ ਲੈ। ਕਰਨਾ ਉੱਦਾਂ ਨਹੀਂ ਕਰਨਾ, ਸੁੱਚ ਮੈਂ ਪਹਿਲਾਂ ਹੀ ਕੱਢ ਲਿਆ ਸੀ, ਕਿਉਂਕਿ ਜਦੋਂ ਪਾਣੀ ਨਾਲ ਫਿਰ ਧੋਈਦਾ ਇਹਨੂੰ, ਫਿਰ ਕਰੰਟ ਪੈਣ ਦਾ ਡਰ ਹੁੰਦਾ ਵਾ, ਇਸ ਕਰਕੇ। ਤੇ ਸੋ ਆ ਮੈਂ ਲੈ ਲਈ ਬੋਤਲ ਇੱਕ ਖਾਲੀ, ਤੇ ਇਹਦੇ ਵਿੱਚ ਮੈਂ ਪਾਣੀ ਅੱਧਾ ਕੁ ਪਾ ਲਈ ਬੋਤਲ ਪਾਣੀ ਦੀ। ਇਹਦੇ ਵਿੱਚ ਪਾਉਣੀ ਇੱਕ ਚੀਜ਼, ਮਿੱਠਾ ਸੋਡਾ, ਇੱਕ ਚਮਚ ਭਰ ਕੇ, ਇੱਕ ਚਮਚ ਭਰ ਕੇ ਜਿਸ ਤਰ੍ਹਾਂ। ਠੀਕ ਹੈ, ਆ ਦੇਖ। ਤੇ ਇਦਾਂ ਦਾ ਸ਼ਾਵਰ ਲੈ ਲੈਣਾ ਤੇ ਬਸ ਇਹਦੇ ਵਿੱਚ ਕਰਕੇ ਚੰਗੀ ਤਰ੍ਹਾਂ ਹਿਲਾ ਲੈਣਾ। ਇੱਥੇ ਸਪਰੇਅ ਲੱਗ ਕਰਨ। ਅੱਛਾ, ਇੱਥੇ ਸਪਰੇਅ ਸਾਰੀ ਕਰਨੀ ਆਪਾਂ, ਜਿੱਥੇ ਜਿੱਥੇ ਮੈਲ ਲੱਗੀ ਹੈ। ਫਿਰ ਇਹਨੂੰ ਬਾਅਦ ਵਿੱਚ ਇਹ ਬੁਰਸ਼ ਦੇ ਨਾਲ, ਪੁਰਾਣੇ ਦੇ ਨਾਲ ਫਿਰ ਕਰਾਂਗੇ ਸਾਫ਼। ਪਹਿਲੇ ਸਪਰੇਅ ਕਰ ਲਈ ਚੰਗੀ ਤਰ੍ਹਾਂ ਪਾਣੀ ਨੂੰ। ਇੱਥੇ ਤੇ ਅਸੀਂ ਉੱਦਾਂ ਵੀ ਮੱਗ ਦੇ ਨਾਲ ਵੀ ਪਾ ਸਕਦੇ ਹਾਂ, ਜਿੱਦਾਂ ਕੋਨਿਆਂ ਦੇ ਵਿੱਚ ਇੱਥੇ ਨਹੀਂ ਪੈਂਦਾ, ਇੱਥੇ ਇਹਦੇ ਨਾਲ ਹੀ ਪੈਣਾ, ਸਪਰੇਅ ਨਾਲ ਹੀ। ਅੱਛਾ। ਮੈਂ ਕਿਹਾ ਲੱਗਦਾ ਸੀ ਨਾ।
ਪਾਣੀ ਨਾਲ ਹੁਣ ਧੋ ਲੈਣਾ, ਬਾਕੀ ਸਰਫ ਨਾਲ ਧੋ ਲੈਣਾ ਇਹਨੂੰ ਬਾਅਦ ਵਿੱਚ। ਜਿਹੜਾ ਮਿੱਠੇ ਸੋਡੇ ਨਾਲ ਧੋਤਾ ਸੀ, ਉਹਨੂੰ ਸਾਰਾ ਧੋ ਲੈਣਾ। ਅੱਧਾ ਮੱਗ ਪਾਣੀ ਦਾ ਲੈ ਲਿਆ, ਇੰਨਾ ਕੁ ਸਰਫ ਲੈ ਲੈਣਾ, ਠੀਕ ਆ। ਇਹਦੇ ਵਿੱਚ ਪਾਉਣਾ 1 ਚਮਚ ਲੂਣ ਦਾ, ਠੀਕ ਆ। ਥੋੜ੍ਹਾ ਕੁ ਲੈਣਾ ਮਿੱਠਾ ਸੋਡਾ, ਬਸ ਇੰਨਾ ਕੁ ਲੈਣਾ, ਠੀਕ ਹੈ। ਮਿੱਠੇ ਸੋਡੇ ਨਾਲ ਪਹਿਲਾਂ ਵੀ ਅਸੀਂ ਸਾਫ਼ ਕਰ ਚੁੱਕੇ ਤੇ ਥੋੜ੍ਹਾ ਜਿਹਾ ਹੋਰ ਲੈਣਾ। ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਹੁਣ ਇਹਦੇ ਨਾਲ ਧੋਣਾ ਵਾ। ਇੱਕ ਚੀਜ਼ ਹੋਰ ਪਾ ਸਕਦੇ ਤੁਸੀਂ ਜੇ ਪਾਉਣੀ ਚਾਹੋ ਤਾਂ, ਤੇ ਉਹ ਹੈਗਾ ਸਿਰਕਾ, ਚਿੱਟਾ ਸਿਰਕਾ ਜਿਹਨੂੰ ਕਹਿੰਦੇ ਆ। ਇਹ ਜਿਸ ਤਰ੍ਹਾਂ ਨਿੰਬੂ ਦੀ ਜਗ੍ਹਾ ਕੰਮ ਦਿੰਦਾ ਵਾ, ਤੇ ਇਹ ਵੀ ਪਾ ਸਕਦੇ ਇਹਦੇ ਵਿੱਚ। ਇਹਦਾ ਕੁਚਾ ਲੈ ਲੈਣਾ, ਬਾਕੀ ਇਹਦੇ ਨਾਲ ਸਾਫ਼ ਕਰਨੀ। ਅੱਧੀ ਅਸੀਂ ਮਿੱਠੇ ਸੋਡੇ ਨਾਲ ਕਰ ਦਿੱਤੀ ਸੀ, ਠੀਕ ਆ। ਤੇ ਹੁਣ ਰਹਿੰਦੀ ਖੂੰਹਦੀ ਇਹਦੇ ਨਾਲ ਕਰਾਂਗੇ ਕੁਛ। ਜਿਹੜਾ ਪੀਲਾ ਜਿਹਾ ਪਣ ਵਾ, ਉਹ ਇਹਦੇ ਨਾਲ ਲੱਥੂਗਾ ਸਾਰਾ।
ਸਾਡੀ ਫਰਿੱਜ ਆ ਕੱਢ ਦੇ।
ਹੁਣ
ਦੀਦੀ, ਉੱਧਰ ਦੇਖਣਾ।
ਤੁਸੀਂ ਵੀ ਇਦਾਂ ਹੀ ਜ਼ਰੂਰ ਸਾਫ਼ ਕਰਿਓ ਜੇ ਜ਼ਿਆਦਾ ਗੰਦੀ ਹੋਈ ਹੋਊਗੀ ਫਰਿੱਜ ਤਾਂ। ਜੋ ਜੋ ਚੀਜ਼ਾਂ ਦੱਸੀਆਂ ਤੁਹਾਨੂੰ, ਉਹੀ ਉਹੀ ਪਾ ਕੇ, ਠੀਕ ਆ, ਤੇ ਬਹੁਤ ਫਰਕ ਪੈਂਦਾ ਵਾ। ਠੀਕ ਆ।
ਖਾਣਾ, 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 ਖਾਣਾ।
ਚੱਲ।
ਇੱਥੇ ਹੋਣਾ ਪਿਆ।
ਪਾਣੀ 'ਚ ਸੁਕਾਵਾਂਗੇ ਇਹਦਾ। ਹੁਣ ਫਰਿੱਜ ਤਾਂ ਕਰ ਲਈ ਸਾਫ਼ ਤੇ ਇਹਦੇ ਵਿੱਚ ਹੁਣ ਮੈਂ ਅਖਬਾਰਾਂ ਵਿਛਾ ਦੂੰਗੀ। ਅਖਬਾਰਾਂ ਇਸ ਵਾਸਤੇ ਕਿ ਜਿੱਦਾਂ ਕੋਈ ਚੀਜ਼ ਡੁੱਲ ਜਾਂਦੀ ਹੈ ਤੇ ਅਖਬਾਰ ਦੇ ਉੱਪਰ ਹੀ ਡੁੱਲੂਗੀ, ਹਨਾ, ਤੇ ਉੱਪਰ ਫਰਿੱਜ ਨਾ ਖਰਾਬ ਹੋਊਗੀ ਫਿਰ। ਸਾਰੇ ਖਾਨਿਆਂ ਦੇ ਵਿੱਚ ਵਿਛਾ ਲਾਂਗੇ ਤੇ ਵਧੀਆ ਜਿਹੇ ਤਰੀਕੇ ਨਾਲ। ਤਾਂ ਉੱਦਾਂ ਵੈਸੇ ਇਹਨਾਂ ਦੇ ਕਵਰ ਵੀ ਆਉਂਦੇ ਆ ਸਲੈਬਾਂ ਦੇ, ਜਿਸ ਤਰ੍ਹਾਂ ਫਰਿੱਜ ਦੀਆਂ ਸਲੈਬਾਂ ਦੇ ਕਵਰ, ਜੋ ਵੀ ਤੁਸੀਂ ਲਿਆ ਕੇ ਵਿਛਾ ਸਕਦੇ ਹੋ। ਤੇ ਉੱਦਾਂ ਇਹਨਾਂ ਦੇ ਵੀ ਕਵਰ ਆਉਂਦੇ ਆ ਜਿਸ ਤਰ੍ਹਾਂ, ਤੇ ਉਹ ਵੱਡਿਆਂ ਦੇ ਹੀ ਮਤਲਬ ਆਉਂਦੇ ਆ, ਆਹ ਛੋਟੇ ਬਾਕਸ ਦੇ ਨਹੀਂ ਆਉਂਦੇ ਹੈਗੇ। ਇਹਦੇ ਵਿੱਚ ਤੇ ਇਹੀ ਆ ਕਿ ਅਖਬਾਰਾਂ ਹੀ ਆਪਾਂ ਰੱਖ ਸਕਦੇ ਜਿਸ ਤਰ੍ਹਾਂ। ਆਹ ਦੇਖੋ, ਸਾਰਿਆਂ 'ਚ ਮੈਂ ਵਿਛਾਤੀਆਂ ਵਾ ਅਖਬਾਰਾਂ। ਤੇ ਸਭ ਤੋਂ ਸੌਖਾ ਤੇ ਸਸਤਾ ਤਰੀਕਾ, ਠੀਕ ਆ। ਤੇ ਜੇ ਲੈ ਵੀ ਆਓਗੇ ਤਾਂ ਇਹਨਾਂ ਦੇ ਆਉਂਦੇ ਆ, ਪਰ ਛੋਟਿਆਂ ਦੇ ਤੇ ਆਉਂਦੇ ਨਹੀਂ ਉਹ। ਮੈਨੂੰ ਤੇ ਵਧੀਆ ਨਹੀਂ ਲੱਗਦੇ ਵੈਸੇ, ਤੇ ਮੈਨੂੰ ਤੇ ਅਖਬਾਰਾਂ ਵਧੀਆ ਲੱਗਦੀਆਂ, ਕਿਉਂਕਿ ਜੇ ਕੁਛ ਡੁੱਲੂਗਾ ਵੀ ਤਾਂ ਅਖਬਾਰਾਂ ਦੇ ਉੱਪਰ ਹੀ ਡੁੱਲੂਗਾ, ਹਨਾ, ਤੇ ਇਹਨੂੰ ਆਪਾਂ ਫਿਰ ਵੀ ਚੇਂਜ ਕਰ ਸਕਦੇ ਹਾਂ ਜਿਸ ਤਰ੍ਹਾਂ। ਤੇ ਤੁਸੀਂ ਵੀ ਜ਼ਰੂਰ ਅਖਬਾਰਾਂ ਵਿਛਾਇਆ ਕਰੋ ਵਿੱਚ। ਤੇ ਬੱਚੇ ਤੇ ਤੁਹਾਨੂੰ ਪਤਾ ਹਰ ਇੱਕ ਚੀਜ਼ ਕਦੀ ਕੁਛ ਡੋਲ੍ਹ ਦਿੰਦੇ, ਕਦੀ ਕੁਛ ਡੋਲ੍ਹ ਦਿੰਦੇ ਫਰਿੱਜ ਦੇ ਵਿੱਚ। ਤੇ ਬਾਕੀ ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ, ਜ਼ਰੂਰ ਕਮੈਂਟ ਕਰਕੇ ਦੱਸਿਓ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਫਿਰ। ਓਕੇ, ਬਾਏ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ।